ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਪਿੰਡ ਚੁੱਘਾ ਕਲਾਂ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਤੇ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਮੇਰੇ ਪਿੰਡ ਦੇ ਵਿੱਚ ਤੀਆਂ ਲਾਉਂਦੀਆਂ ਸੀਗੀਆਂ ਸਾਡੇ ਪਿੰਡ ਦੀਆਂ ਬੀਬੀਆਂ ਗੁਰਦੁਆਰਾ ਸਾਹਿਬ ਦੇ ਵਿੱਚ। ਸਾਡੇ ਗੁਰਦੁਆਰਾ ਸਾਹਿਬ ਆ ਸੰਤ ਬਾਬਾ ਅਜੈਬ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ, ਉਹਨਾਂ ਦਾ ਬਣਾਇਆ ਹੋਇਆ, ਤੇ ਉਹਦੇ ਵਿੱਚ ਹੀ ਪਾਰਕ ਬਣੀ ਹੋਈ ਹੈ ਬਜ਼ੁਰਗਾਂ ਦੇ ਬੈਠਣ ਵਾਸਤੇ ਤੇ ਜੋ ਵੀ ਬੱਚਿਆਂ ਦੇ ਖੇਡਣ ਵਾਸਤੇ ਉਹਦੇ ਪਾਰਕ ਬਣੀ ਹੈ। ਤੇ ਪਿਛਲੀ ਉੱਨੀ ਤਰੀਕ ਨੂੰ, ਸ਼ਾਇਦ ਜੇ ਮੈਂ ਨਾ ਭੁੱਲਦਾ ਹੋਵਾਂ ਤਾਂ ਉੱਨੀ ਤਰੀਕ ਦੀ ਸ਼ਾਮ ਦੀ ਗੱਲ ਹੈ ਕਿ ਸ਼ਾਮ ਨੂੰ ਤਕਰੀਬਨ ਸਾਢੇ ਸੱਤ ਵਜੇ ਦਾ ਟਾਈਮ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਰਾਸ ਸਾਹਿਬ ਜੀ ਦਾ ਪਾਠ ਸ਼ੁਰੂ ਹੋ ਚੁੱਕਿਆ ਸੀ ਤੇ ਉਧਰੋਂ ਦਰਬਾਰ ਸਾਹਿਬ ਨੂੰ ਸਾਹਮਣੇ ਕੁਛ ਸ਼ਰਾਰਤੀ ਅਨਸਰਾਂ ਨੇ ਡੀਜੇ ਲਾ ਕੇ ਤੇ ਉੱਥੇ ਬੀਬੀਆਂ ਨੂੰ ਨਚਾਇਆ ਜਾ ਰਿਹਾ ਸੀ, ਜਿਹਦੇ ਤੇ ਕਿ ਬਹੁਤ ਹੀ ਲੱਚਰ ਗਾਣੇ ਚੱਲਦੇ ਪਏ ਸੀ। ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ, ਡਿਉਢੀ ਦੇ ਅੰਦਰ ਜਾ ਕੇ ਬਿਲਕੁਲ ਦਰਬਾਰ ਸਾਹਿਬ ਨੂੰ ਸਾਹਮਣੇ ਡੀਜੇ ਲੱਗਾ ਹੋਇਆ ਸੀਗਾ, ਜਿਹਦੇ ਤੇ ਕਿ ਲੱਚਰ ਗਾਣੇ ਚੱਲਦੇ ਸੀ ਤੇ ਉਧਰੋਂ ਦਰਬਾਰ ਸਾਹਿਬ ਦੇ ਵਿੱਚੋਂ ਰਹਿਰਾਸ ਸਾਹਿਬ ਦਾ ਪਾਠ ਸਪੀਕਰ ਤੇ ਹੋ ਰਿਹਾ ਸੀਗਾ। ਤੇ ਮੈਂ ਉਧਰ ਦੀ ਲੰਘ ਰਿਹਾ ਸੀਗਾ ਤੇ ਜਦੋਂ ਮੈਂ ਦੇਖਿਆ ਕਿ ਆਹ ਡੀਜੇ ਦੀ ਆਵਾਜ਼ ਕਿੱਥੋਂ ਆਉਂਦੀ ਹੈ, ਤੇ ਮੈਂ ਅੱਗੇ ਉੱਥੇ ਜਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਵਾਸਤੇ ਗਲਤ ਹੈ। ਉੱਥੇ ਹੱਥੋਂ ਪਾਈ ਹੋਣ ਕਰਕੇ ਥੋੜ੍ਹਾ ਜਿਹਾ ਮੈਂ ਗੁੱਸਾ ਵੀ ਆਇਆ ਦਿਲ 'ਚ, ਕਿਉਂਕਿ ਸਿੱਖ ਧਰਮ ਨਾਲ ਸੰਬੰਧਿਤ ਹਾਂ ਤੇ ਆਪਣੇ ਧਰਮ, ਪਹਿਲੀ ਤਾਂ ਗੱਲ ਕਿ ਆਪਣੇ ਧਰਮ ਦੇ ਵਿੱਚ ਇਹਨਾਂ ਦਾ ਤੀਆਂ ਦਾ ਕੋਈ ਮਤਲਬ ਹੀ ਨਹੀਂ ਹੈਗਾ। ਤੇ ਫਿਰ ਜੇ ਲਾਉਣਾ ਹੀ ਆ ਤੀਆਂ ਤਾਂ ਭਾਈ ਉਹ ਕਿਤੇ ਸਕੂਲਾਂ ਦੇ ਵਿੱਚ ਜਾਂ ਕਿਤੇ ਪਿੰਡ ਦੀ ਸਾਂਝੀ ਜਗ੍ਹਾ ਹੁੰਦੀ, ਉੱਥੇ ਲੱਗ ਸਕਦੀਆਂ। ਮੇਰੇ ਹਿਸਾਬ ਨਾਲ ਤਾਂ ਗੁਰਦੁਆਰਾ ਦੇ ਵਿੱਚ ਇਹ ਬਿਲਕੁਲ ਹੀ ਇੱਕ ਹਿਸਾਬ ਦੀ ਗੁਰੂ ਘਰ ਦੀ ਬੇਅਦਬੀ ਹੈ। ਤੇ ਮੈਂ ਉੱਥੇ ਜਾ ਕੇ ਬੋਲਿਆ ਵੀ ਆ ਤੇ ਉਹਨਾਂ ਦਾ ਥੋੜ੍ਹਾ ਬਹੁਤਾ ਨੁਕਸਾਨ ਵੀ ਹੋਇਆ। ਉਹਦੇ ਸੰਬੰਧ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਕੱਲ੍ਹ ਇਕੱਠ ਹੋਇਆ ਸੀਗਾ ਤੇ ਉਹਨਾਂ ਨੇ ਤਕਰੀਬਨ ਤਕਰੀਬਨ ਜਿਹੜੇ ਜਾਂ ਤਾਂ ਮੇਰੇ ਹਿਸਾਬ ਨਾਲ ਸਰਸਾਲਾਂ ਦੇ ਪ੍ਰੇਮੀ ਆ ਜਾਂ ਆਰ ਐਸ ਐਸ ਦੇ ਹੈਗੇ ਉਹ ਬੰਦੇ, ਜਿਨ੍ਹਾਂ ਨੇ ਕਿ ਮੈਨੂੰ ਹੀ ਗਲਤ ਕਿਹਾ ਕਿ ਤੂੰ ਗਲਤ ਹੈ ਕਿ ਗੁਰਦੁਆਰੇ ਦੇ ਵਿੱਚ ਇਹ ਲੱਗ ਸਕਦੀਆਂ, ਗੁਰਦੁਆਰੇ ਦੇ ਵਿੱਚ ਡੀਜੇ ਵੱਜ ਸਕਦੇ ਆ ਕਹਿੰਦੇ। ਤੇ ਮੈਂ ਪੰਥ ਦਰਦੀਆਂ ਨੂੰ ਬੇਨਤੀ ਕਰਦਾ ਕਿ ਭਾਈ ਮੇਰੇ ਪਿੰਡ ਵਿੱਚ ਆ ਕੇ ਤੁਸੀਂ ਮੌਕਾ ਦੇਖੋ, ਜੇ ਤਾਂ ਉੱਥੇ ਮੈਂ ਗਲਤ ਹੋਇਆ ਵੀ ਇੱਥੇ ਡੀਜੇ ਲੱਗ ਸਕਦਾ ਹੈ ਗੁਰਦੁਆਰੇ ਦੀ ਹਦੂਦ ਦੇ ਵਿੱਚ, ਤਾਂ ਮੈਂ ਪੰਥ ਤੋਂ ਮਾਫੀ ਮੰਗਾਂਗਾ। ਮਾਫੀ ਕੀ ਮੰਗਾਂਗਾ, ਮੈਂ ਚਾਹੂੰਗਾ ਕਿ ਮੇਰਾ ਬੇਸ਼ੱਕ ਉੱਥੇ ਸਿਰ ਕਲਮ ਕਰ ਦਿੱਤਾ ਜਾਵੇ ਪੰਥ ਵੱਲੋਂ, ਤੇ ਨਹੀਂ ਤਾਂ ਮੈਂ ਹੱਥ ਜੋੜ ਕੇ ਪੰਥ ਦਰਦੀਆਂ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਪਿੰਡ ਚੁੱਘਾ ਕਲਾਂ ਆ ਕੇ ਉਹ ਜਗ੍ਹਾ ਦੇਖੋ ਜਿੱਥੇ ਡੀਜੇ ਲੱਗਾ ਸੀਗਾ ਤੇ ਲੱਚਰ ਗਾਣੇ ਚੱਲਦੇ ਸੀ ਤੇ ਬੀਬੀਆਂ ਉੱਥੇ ਨੱਚ ਰਹੀਆਂ ਸੀਗੀਆਂ ਤੇ ਦੂਜੇ ਪਾਸੇ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਸੀਗਾ। ਉਹ ਇੱਕ ਵਾਰੀ ਆ ਕੇ ਜਗ੍ਹਾ ਦੇਖ ਕੇ ਆਪਦਾ ਫੈਸਲਾ ਪੰਥ ਨੇ ਕਰਨਾ ਇਹਦਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਤੇ ਹੁਣ ਲੋਕ ਇੱਥੋਂ ਦੇ ਕੁਝ ਬੰਦੇ ਆ ਧਨਾਟ, ਜਿਹੜੇ ਆਪਦੇ ਆਪ ਨੂੰ ਪੈਸੇ ਵਾਲੇ ਸਮਝਦੇ ਆ, ਤੇ ਉਹ ਮੈਥੋਂ ਹੀ ਹੁਣ ਮਾਫੀ ਮੰਗਾਉਣਾ ਚਾਹੁੰਦੇ ਆ ਕਿ ਤੂੰ ਇਹਨਾਂ ਤੋਂ ਮਾਫੀ ਮੰਗ ਡੀਜੇ ਵਾਲਿਆਂ ਤੋਂ, ਕਿ ਤੂੰ ਇਹਨਾਂ ਦਾ ਨੁਕਸਾਨ ਕੀਤਾ, ਐਂ ਕੀਤਾ, ਇਹ ਕੀਤਾ, ਉਹ ਕੀਤਾ। ਤੇ ਪਰ ਮੈਂ ਪੰਥ ਨੂੰ ਬੇਨਤੀ ਕਰਦਾ ਤੇ ਪੰਥ ਤੋਂ ਉਮੀਦ ਵੀ ਹੈ ਮੈਨੂੰ, ਵਿਸ਼ਵਾਸ ਵੀ ਹੈ ਪੂਰਾ ਕਿ ਸਿੱਖ ਧਰਮ ਦੇ ਵਿੱਚ ਇਹ ਬਿਲਕੁਲ ਮਰਜ਼ਾਦਾ ਦੀ ਉਲੰਘਣਾ ਹੈ ਕਿ ਇੱਕ ਪਾਸੇ ਪਾਠ ਹੋ ਰਿਹਾ ਹੋਵੇ ਤੇ ਦੂਜੇ ਪਾਸੇ ਡੀਜੇ ਲਾ ਕੇ ਆਪਣਾ ਲੱਚਰ ਗਾਣੇ ਚੱਲਣ। ਤੇ ਮੈਂ ਪੰਥ ਤੋਂ ਮਾਫੀ ਮੰਗਦਾ, ਜੇ ਮੈਂ ਗਲਤ ਹੋਇਆ ਤਾਂ ਮੈਂ ਸਜ਼ਾ ਦਾ ਹੱਕਦਾਰ ਹੋਵਾਂਗਾ, ਪਰ ਇੱਕ ਵਾਰੀ ਆ ਕੇ ਇੱਥੇ ਮੌਕਾ ਜ਼ਰੂਰ ਵੇਖਣ। ਪੰਥ ਦਰਦੀਆਂ ਨੂੰ ਮੇਰੀ ਬੇਨਤੀ ਹੈ ਕਿ ਸਾਡੇ ਪਿੰਡ ਆ ਕੇ ਇੱਥੇ ਮੌਕਾ ਜ਼ਰੂਰ ਦੇਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।